ਹੈ। ਭੁੰਦੜ ਸਾਹਿਬ ਤੇ ਅੰਮ੍ਰਿਤਧਾਰੀ ਸਿੱਖ ਨੇ, ਉਹ ਅੱਜ ਤੱਕ ਦਾੜ੍ਹੀ ਬੰਨ੍ਹਦੇ ਆ, ਉਹ ਸਿੱਖ ਭਾਵਨਾ ਦੇ। ਦੇਖੋ, ਇਹਨਾਂ ਨੇ ਇੱਕ ਵਾਰੀ ਪਹਿਲਾਂ ਵੀ ਸ਼ਰਾਰਤ ਕੀਤੀ ਸੰਵਿਧਾਨ ਦੇ ਨਾਲ। ਸਾਹਿਬਾਨ ਨੇ ਸਾਰਿਆਂ ਨੂੰ ਕਿਹਾ ਕਿ ਤੁਸੀਂ ਆਪਣੇ ਤੌਰ ਤੇ ਆ ਕੇ, ਵਿਅਕਤੀਗਤ ਤੌਰ ਤੇ ਆ ਕੇ ਤੁਸੀਂ ਆਪਣੀ ਮੁਆਫੀ ਮੰਗੋ, ਆਪਣੇ ਗੁਨਾਹਾਂ ਨੂੰ ਕਬੂਲ ਕਰੋ, ਤੇ ਉਹਦੇ ਵਿੱਚ ਹੀ ਸਰਦਾਰ ਬਲਵਿੰਦਰ ਸਿੰਘ ਵੀ ਹੈ। ਦੂਸਰੀ ਗੱਲ, ਮੈਂ ਪਹਿਲਾਂ ਹੀ ਕਹਿ ਚੁੱਕਾ ਹਾਂ, ਭੁੰਦੜ ਸਾਹਿਬ ਤੇ ਅੰਮ੍ਰਿਤਧਾਰੀ ਸਿੱਖ ਹੀ ਨਹੀਂ, ਉਹ ਅੱਜ ਤੱਕ ਦਾੜ੍ਹੀ ਬੰਨ੍ਹਦੇ ਆ, ਉਹ ਸਿੱਖ ਭਾਵਨਾ ਦੇ। ਦੇਖੋ, ਇਹਨਾਂ ਨੇ ਇੱਕ ਵਾਰੀ ਪਹਿਲਾਂ ਵੀ ਸ਼ਰਾਰਤ ਕੀਤੀ ਸੰਵਿਧਾਨ ਦੇ ਨਾਲ। ਉਹ ਸ਼ਾਇਦ ਉੱਨੀ ਸੌ ਛਿਆਨਵੇਂ ਵਿੱਚ ਜਦੋਂ ਮੋਗਾ ਕਾਨਫਰੰਸ ਹੋਈ, ਮੋਗਾ ਕਾਨਫਰੰਸ ਦੇ ਵਿੱਚ ਇਹਨਾਂ ਨੇ ਪਾਰਟੀ ਦਾ ਨਾਮ ਪੰਜਾਬੀ ਪਾਰਟੀ ਰੱਖ ਲਿਆ। ਜਾਂ ਤਾਂ ਪੰਜਾਬੀ ਰੱਖਦੇ, ਦਾਅਵਾ ਕਰਦੇ Akali Dal ਦਾ, ਸੰਵਿਧਾਨ ਵਰਤਦੇ ਪੰਜਾਬੀ ਦਲ ਦਾ। ਇਸ ਕਰਕੇ ਸਾਨੂੰ ਉਹ ਸੰਵਿਧਾਨ ਦੇ ਵਿੱਚ ਕੁਝ ਤਬਦੀਲੀਆਂ ਕੀਤੀਆਂ ਇਹਨਾਂ ਨੇ, ਉਹ ਤਬਦੀਲੀਆਂ ਦੇ ਕਰਕੇ ਹੀ ਸਾਰਾ ਬੇੜਾ ਗਰਕ ਹੋਇਆ। ਜਿਹੜੇ ਉਦੋਂ ਦੇ ਇਹਨਾਂ ਦੇ ਸਲਾਹਕਾਰ ਸੀ, ਉਹਨਾਂ ਨੇ ਸੋਚਿਆ ਕਿ ਇੱਥੇ ਕਿਹਨੇ ਪੁੱਛਣਾ ਜੀ, ਇੱਥੇ ਜਿੱਥੇ ਲਿਖਿਆ ਪਤਿਤ ਸਿੱਖ ਨਹੀਂ ਹੋਣਾ ਚਾਹੀਦਾ, ਜਿੱਥੇ ਲਿਖਿਆ ਕਿ ਜਿਹੜਾ ਸਿੱਖ ਹੈ ਤਨਖਾਹੀਆ ਨਹੀਂ ਹੋਣਾ ਚਾਹੀਦਾ, ਉੱਥੇ ਲਿਖ ਦਿੱਤਾ ਸਾਬਤ ਸੂਰਤ ਹੋਣਾ ਚਾਹੀਦਾ। ਜਿੱਥੇ ਲਿਖਿਆ ਸੀ ਦਾੜ੍ਹੀ ਖੁੱਲ੍ਹੀ ਹੋਣੀ ਚਾਹੀਦੀ, ਉੱਥੇ ਲਿਖਤਾ ਦਾੜ੍ਹੀ ਰੱਖੀ ਹੋਣੀ ਚਾਹੀਦੀ ਹੈ। ਇਹੋ ਜਿਹੀਆਂ ਇਹਨਾਂ ਨੇ ਉਸ ਸੰਵਿਧਾਨ ਦੇ ਵਿੱਚ ਤਬਦੀਲੀਆਂ ਕੀਤੀਆਂ, ਜਿਹਦੇ ਕਰਕੇ ਆਹ ਸਾਰੀ ਮਾਰ ਪਈ ਹੈ। ਜਿਹੜਾ ਸੰਵਿਧਾਨ ਇਹ ਪੇਸ਼ ਕਰਦੇ ਆ, ਉਹ ਉੱਨੀ ਸੌ ਵੀਹ ਦਾ ਕਰਦੇ ਆ। ਕਹਿੰਦੇ ਸਾਡੀ ਜਦੋਂ ਵੀ ਬੋਲਦੇ ਆ ਕਿ ਇਹ ਦੋ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ, ਤੇ ਫਿਰ ਸੰਵਿਧਾਨ ਵੀ ਤਾਂ ਉਹੀ ਹੈ, ਸੰਵਿਧਾਨ ਕਿਵੇਂ ਬਦਲ ਦਾਂਗੇ ਜੇ ਦੋ ਸੌ ਤਿੰਨ? ਜਾਂ ਤਾਂ ਕਹਿਣ ਉੱਨੀ ਸੌ ਛਿਆਨਵੇਂ ਤੋਂ ਆਪਦੇ ਸਾਲ ਗਿਣਨੇ ਸ਼ੁਰੂ ਕਰਨ, ਸਾਲ ਗਿਣਨੇ ਕਰਦੇ ਆ ਦੋ ਉੱਨੀ ਸੌ ਵੀਹ ਤੋਂ, ਤੇ ਸੰਵਿਧਾਨ ਵਰਤਦੇ ਉੱਨੀ ਸੌ ਛਿਆਸੀ ਦਾ, ਛਿਆਨਵੇਂ ਦਾ। ਇਸ ਕਰਕੇ ਇਹ ਜਿਹੜੀਆਂ ਅੰਦਰ ਖਾਤੇ ਗਲਤੀਆਂ ਕੀਤੀਆਂ, ਉਹਦਾ ਖਮਿਆਜਾ ਅੱਜ ਸਮੁੱਚੀ ਕੌਮ ਨੇ ਭੁਗਤਿਆ ਹੈ। ਉਹਦੇ ਕਾਰਨ, ਉਹਦੇ ਮੁੱਖ ਦੋਸ਼ੀ ਜਿਹੜੇ ਆ।